ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਤਾਨਿਆ। Diljit Dosanjh ਦਾ ਮੁੱਦਾ ਖਤਮ ਹੋਣ ਤੇ ਨਾਮ ਨਹੀਂ ਲੈ ਰਿਹਾ। ਦੱਸ ਦਈਏ ਕਿ ਹੁਣ Diljit Dosanjh ਦੇ ਹੱਕ ਦੇ ਵਿੱਚ ਪਾਕਿਸਤਾਨੀ ਕਲਾਕਾਰ Nasir Chinyoti ਨੇ ਇੱਕ ਵੀਡੀਓ ਸ਼ੇਅਰ ਕੀਤੀ ਹੈ। ਦੱਸ ਦਈਏ ਕਿ ਸਰਦਾਰ ਜੀ ਤਿੰਨ ਫਿਲਮ ਦੇ ਵਿੱਚ ਵੀ Nasir Chinyoti ਦੇਖਣ ਨੂੰ ਮਿਲਣਗੇ। ਹਾਲਾਂਕਿ ਇੰਡੀਆ ਦੇ ਵਿੱਚ ਇਹ ਫਿਲਮ ਨਹੀਂ ਰਿਲੀਜ਼ ਕੀਤੀ ਗਈ ਹੈ, ਲੇਕਿਨ ਓਵਰਸੀਜ਼ ਤੇ ਪਾਕਿਸਤਾਨ ਦੇ ਵਿੱਚ ਇਹ ਫਿਲਮ ਰਿਲੀਜ਼ ਹੋਈ ਹੈ, ਜਿਸ ਨੇ ਧੁੰਮਾਂ ਪਾਈਆਂ ਹੋਈਆਂ ਨੇ। ਦੱਸ ਦਈਏ ਕਿ Nasir Chinyoti ਦਾ ਇਸ ਵੀਡੀਓ ਦੇ ਵਿੱਚ ਕਹਿਣਾ ਹੈ ਕਿ ਅਸੀਂ ਤਾਂ ਕਦੇ ਕਿਸੇ ਪ੍ਰੋਡਿਊਸਰ ਦੇ ਲਈ ਕੰਮ ਕੀਤਾ ਹੀ ਨਹੀਂ, ਅਸੀਂ ਤਾਂ ਆਪਣੇ ਭਰਾਵਾਂ ਦੇ ਲਈ ਕੀਤਾ ਹੈ। ਸਾਡੇ ਲਈ Punjabi industry ਸਾਡੇ ਭਰਾਵਾਂ ਵਰਗੀ ਹੈ। ਦੱਸ ਦਈਏ ਕਿ ਗਿੱਪੀ ਗਰੇਵਾਲ ਦੇ ਲਈ ਕੰਮ ਕੀਤਾ ਹੈ, ਐਮੀ ਵਿਰਕ ਦੇ ਲਈ ਕੀਤਾ ਹੈ, Diljit Dosanjh ਦੇ ਲਈ ਕੀਤਾ, ਅਮਰਿੰਦਰ ਗਿੱਲ ਦੇ ਲਈ ਕੀਤਾ। ਸਾਨੂੰ ਨਹੀਂ ਪਤਾ ਪ੍ਰੋਡਿਊਸਰ ਕੌਣ ਨੇ, ਅਸੀਂ ਕਦੀ ਪ੍ਰੋਡਿਊਸਰਾਂ ਲਈ ਕੰਮ ਨਹੀਂ ਕੀਤਾ। ਸਾਡੇ ਇਹ ਭਰਾ ਨੇ, ਸਾਡੇ ਇਹ ਵੀਰ ਨੇ, ਇਹਨਾਂ ਲਈ ਅਸੀਂ ਖੜੇ ਹਾਂ ਹਮੇਸ਼ਾ ਤੇ ਇਹ ਸਾਡੇ ਨਾਲ ਖੜੇ ਨੇ। Nasir Chinyoti ਦੇ ਇਹ ਬਿਆਨ ਜਿਹੜੇ ਸਾਹਮਣੇ ਆਏ ਨੇ, ਜਿਸ ਵਿੱਚ Nasir Chinyoti ਦਾ ਇਹ ਵੀ ਕਹਿਣਾ ਹੈ ਕਿ ਗੱਲ ਇੱਥੇ ਇਨਸਾਫ ਦੀ ਹੋ ਰਹੀ ਹੈ ਤੇ Diljit Dosanjh ਨੂੰ ਇਨਸਾਫ ਮਿਲਣਾ ਜ਼ਰੂਰੀ ਹੈ। ਕੁਝ ਕੁ ਲੋਕ Diljit Dosanjh ਦਾ ਵਿਰੋਧ ਕਰ ਰਹੇ ਨੇ, ਜਿਹੜੀ ਕਿ ਬੜੀ ਮਾੜੀ ਗੱਲ ਹੈ। ਇਸ ਦੇ ਨਾਲ ਹੀ Nasir Chinyoti ਦਾ ਇਹ ਵੀ ਕਹਿਣਾ ਹੈ ਕਿ Diljit Dosanjh ਇਸ ਇੰਡਸਟਰੀ ਦਾ ਬਾਦਸ਼ਾਹ ਹੈ। Diljit Dosanjh ਨੇ ਪੱਗ ਨੂੰ ਇੱਕ ਐਸੇ ਮੁਕਾਮ ਤੇ ਪਹੁੰਚਾਇਆ ਹੈ ਜਿੱਥੇ ਕਿਸੇ ਦੀ ਉਮੀਦ ਨਹੀਂ ਕੀਤੀ ਜਾ ਸਕਦੀ ਸੀ। ਦਿਲਜੀਤ ਨੇ ਹਮੇਸ਼ਾ ਹੀ ਪੰਜਾਬੀਆਂ ਦਾ ਮਾਣ ਵਧਾਇਆ ਹੈ ਔਰ ਸਾਨੂੰ ਇਸ ਮਾੜੇ ਸਮੇਂ ਦੇ ਵਿੱਚ Diljit Dosanjh ਦੇ ਨਾਲ ਖੜਨਾ ਚਾਹੀਦਾ। ਔਰ ਇਹ ਵੀ ਦੱਸਿਆ ਹੈ ਕਿ ਜਦੋਂ ਇਹ ਫਿਲਮ ਸ਼ੂਟ ਹੋਈ ਸੀ, ਉਸ ਟਾਈਮ ਇਹੋ ਜਿਹਾ ਕੋਈ ਮਸਲਾ ਨਹੀਂ ਸੀ। ਇਹ ਜਿਹੜਾ ਇਹ ਜਿਹੜੀ ਫਿਲਮ ਸ਼ੂਟ ਹੋਈ ਸੀ, ਇਹ ਵਿਵਾਦ ਹੋਣ ਤੋਂ ਪਹਿਲਾਂ ਸ਼ੁਰੂ ਹੋਈ ਸੀ, ਪਰ ਹੁਣ ਫਿਲਮ ਰਿਲੀਜ਼ ਕਰਨੀ ਬਣਦੀ ਸੀ ਕਿਉਂਕਿ ਇਸ ਵਿੱਚ ਬਹੁਤ ਸਾਰੀਆਂ ਚੀਜ਼ਾਂ ਨਾਲ ਜੁੜੀਆਂ ਹੁੰਦੀਆਂ ਨੇ ਔਰ ਇਸ ਵਿੱਚ Diljit Dosanjh ਦਾ ਕੋਈ ਕਸੂਰ ਨਹੀਂ ਹੈ। ਇਸ ਲਈ ਸਭ ਨੂੰ ਅਪੀਲ ਵੀ ਕੀਤੀ ਗਈ ਹੈ ਕਿ ਇਕੱਠੇ ਇਕਜੁੱਟ ਹੋ ਕੇ Diljit Dosanjh ਦਾ ਸਾਥ ਦਿੱਤਾ ਜਾਵੇ।
ਉਹ ਬਾਦਸ਼ਾਹ ਹੈਗਾ। ਜਦੋਂ ਕੋਈ ਬੰਦੇ ਆਪਣੇ ਮੁਲਕ ਦੇ ਬਾਦਸ਼ਾਹ ਨੂੰ ਮਾੜਾ ਕਹਿੰਦੇ ਨੇ ਤੇ ਬਹੁਤ ਮਾੜੀ ਗੱਲ ਹੁੰਦੀ ਹੈਗੀ। ਦਿਲਜੀਤ ਭਾਜੀ ਬਾਦਸ਼ਾਹ ਨੇ ਇਸ ਟਾਈਮ ਇੰਡਸਟਰੀ ਦੇ, ਉਹ ਚੜ੍ਹਦੇ ਪੰਜਾਬ ਦੇ ਬਾਦਸ਼ਾਹ ਨੇ, ਸਰਦਾਰਾਂ ਦੇ ਬਾਦਸ਼ਾਹ ਨੇ, ਸਿੰਘਾਂ ਦੇ ਬਾਦਸ਼ਾਹ ਨੇ। ਪੱਗ ਦੀ ਲਾਜ ਜਿੰਨੀ ਉਹਨਾਂ ਨੇ ਰੱਖੀ ਏ, ਘੱਟ ਬੰਦਿਆਂ ਨੇ ਰੱਖੀ। ਸਰਦਾਰ ਤੇ ਸਾਰੇ ਹੀ ਨੇ, ਹੁੰਦੇ ਨੇ, ਲੇਕਿਨ ਸਰਦਾਰ ਦਾ ਜਿਹੜਾ ਇੱਕ ਹੁੰਦਾ ਨਾ ਕਿ ਮੁਹੱਬਤ ਪਿਆਰ, ਉਹ ਪੱਗ ਨਾਲ ਹੀ ਹੁੰਦਾ ਹੈ।
ਤੇ ਤੁਹਾਡਾ ਬਾਦਸ਼ਾਹ ਹੈਗਾ ਦਿਲਜੀਤ ਭਾਈ, ਤੁਹਾਡੇ ਬਾਦਸ਼ਾਹ ਨੇ। ਆਪਣੇ ਬਾਦਸ਼ਾਹ ਨੂੰ ਤੁਸੀਂ ਜਿੰਨਾ ਵੀ ਪਿਆਰ ਕਰੋਗੇ ਨਾ, ਪੂਰੀ ਦੁਨੀਆ ਦਾ ਨਾਮ ਬਣਾਇਆ ਭਾਈ ਉਹਨੇ, ਇਹਦੀ ਕੋਈ ਸ਼ੱਕ ਵਾਲੀ ਗੱਲ ਹੀ ਨਹੀਂ ਗੀ। ਤੇ ਜਦੋਂ ਆਪਾਂ ਇਹ ਫਿਲਮ ਕੀਤੀ ਹੈਗੀ ਤੇ ਉਹ ਬਿਲਕੁਲ ਸਹੀ ਕਿਹਾ ਹੈਗਾ, ਉਦੋਂ ਕੋਈ ਐਸਾ ਮਸਲਾ ਹੀ ਨਹੀਂ ਸੀ, ਕੋਈ ਐਸੀ ਗੱਲ ਹੀ ਨਹੀਂ ਸੀ। ਅਸੀਂ ਤੇ ਕੰਮ ਕਰ ਰਹੇ ਸੀ, ਉਹ ਵੀ ਤੇ ਅਸੀਂ। ਇਹ ਸਾਰੀ ਚੀਜ਼ਾਂ ਬਾਅਦ ਚ ਹੋਈਆਂ, ਲੇਕਿਨ ਸ਼ੁਕਰ ਹੈ ਮਾਲਕ ਦਾ, ਅੱਲਾਹ ਪਾਕ ਨੇ ਕਰਮ ਕੀਤਾ, ਹਰ ਚੀਜ਼ ਈਜ਼ੀ ਹੋ ਗਈ। ਤੇ ਭਾਜੀ ਨੂੰ ਟਰੋਲ ਕਰਨਾ, ਮੈਂ ਮੈਂ ਸਿਰਫ ਆਇਆ ਭਾਜੀ ਲਈ, ਭਾਜੀ ਨੂੰ ਟਰੋਲ ਕਰਨਾ, ਲਵ you to ਮੇਰੀ ਜਾਨ, ਭਾਜੀ ਨੂੰ ਟਰੋਲ ਕਰਨਾ ਯਾਰ ਕਿਸ ਤਰ੍ਹਾਂ ਤੁਸੀਂ ਕਰ ਸਕਦੇ ਹੋ? ਚਲੋ ਯਾਰ, ਕੰਮ ਕਰਨਾ ਨਾ ਕਰਨਾ, ਮੈਂ ਕਿਸੇ ਦੀ ਗੱਲ ਨਹੀਂ ਕਰ ਰਿਹਾ। ਮੈਂ ਮੈਂ ਮਤਲਬ ਕਿ ਮੈਂ ਤੁਹਾਨੂੰ ਆਪਣੀ ਗੱਲ ਦੱਸ ਰਿਹਾ ਕਿ ਮੈਂ ਹੁਣ ਤੱਕ ਜਿੰਨੀਆਂ ਫਿਲਮਾਂ ਕੀਤੀਆਂ ਨੇ ਚੜ੍ਹਦੇ ਪੰਜਾਬ ਦੀਆਂ, ਮੈਂ ਕਿਸੇ ਪ੍ਰੋਡਿਊਸਰ ਦੀ ਫਿਲਮ ਕੀਤੀ ਨਹੀਂ ਗੀ, ਮੈਂ ਸਿਰਫ ਆਪਣੇ ਭਰਾਵਾਂ ਦੀ ਫਿਲਮਾਂ ਕੀਤੀਆਂ ਨੇ। ਮੈਂ ਚਾਰ ਫਿਲਮਾਂ ਗਿੱਪੀ ਬਾਈ ਦੀ ਕੀਤੀਆਂ ਨੇ, ਮੈਂ ਤਿੰਨ ਤੋਂ ਚਾਰ ਫਿਲਮਾਂ ਐਵੇਂ ਆਪਣੇ ਵੀਰ ਦੀਆਂ ਕੀਤੀਆਂ ਨੇ। ਮੈਂ ਤਿੰਨ ਚੌਥੀ ਫਿਲਮ, ਪੰਜਵੀਂ ਫਿਲਮ ਅਮਰਿੰਦਰ ਗਿੱਲ ਆਪਣੇ ਵੀਰ ਦੀ ਕੀਤੀ ਹੈਗੀ। ਮੈਂ ਦੋ ਫਿਲਮਾਂ ਦਿਲਜੀਤ ਭਾਜੀ ਕੀਤੀਆਂ। ਮੈਂ ਤੇ ਹਜੇ ਤੱਕ ਕਿਸੇ ਪ੍ਰੋਡਿਊਸਰ ਦੀ, ਇੰਡੀਅਨ ਪ੍ਰੋਡਿਊਸਰ ਦੀ ਫਿਲਮ ਹੀ ਨਹੀਂ ਕੀਤੀ, ਭਰਾਵਾਂ ਦੀ ਕੀਤੀਆਂ ਨੇ। ਤੇ ਮੈਂ ਕਹਿੰਦਾ ਕਿ ਤੁਹਾਡਾ ਆਪਣਾ ਫਨਕਾਰ ਹੈਗਾ, ਤੁਹਾਡਾ ਆਪਣਾ ਭਰਾ ਹੈਗਾ, ਤੁਸੀਂ ਕੋਸ਼ਿਸ਼ ਕਰੋ ਯਾਰ, ਉਹਦੇ ਨਾਲ ਮੁਹੱਬਤ ਕਰੋ, ਉਹਦੇ ਨਾਲ ਪਿਆਰ ਕਰੋ। ਸਾਡੇ ਲਈ ਉਹ ਖਲੋਤਾ ਹੈ। ਆਈ ਲਵ you Diljit Dosanjh. ਸਾਨੂੰ ਮੈਂ ਇਹ ਗੱਲ ਨਹੀਂ ਹੈਗੀ, ਲੇਕਿਨ ਇਨਸਾਫ ਦੀ ਗੱਲ ਹੈਗੀ ਕਿ ਸਾਡੇ ਲਈ ਖਲੋਤਾ ਹੈ ਤੇ ਅਸੀਂ ਉਹਦਾ ਹਮੇਸ਼ਾ ਰਿਕਾਰਡ ਹੀ ਕਰਾਂਗੇ। ਉਸ ਤੋਂ ਪਹਿਲੇ ਵੀ ਕਰਦੇ ਸੀ, ਹੁਣ ਵੀ ਕਰ ਰਹੇ ਹਾਂ, ਆਇੰਦਾ ਵੀ ਕਰਦੇ ਰਹਾਂਗੇ। ਤੇ ਜਿੰਨਾ ਪਿਆਰ ਪਾਕਿਸਤਾਨ ਦੇ ਵਿੱਚ ਸਾਡੀ ਇਸ ਫਿਲਮ ਨੂੰ ਸਾਡੇ ਪਿਆਰਿਆਂ ਨੇ, ਸਾਡੀ ਜਾਨ, ਲਵ you Pakistan, ਜਿੰਨਾ ਪਿਆਰ ਦਿੱਤਾ ਹੈ ਓਵਰਸੀਜ਼ ਪਾਕਿਸਤਾਨੀਆਂ ਨੇ, ਓਵਰਸੀਜ਼ ਸਾਡੇ ਸਰਦਾਰਾਂ ਭਰਾਵਾਂ ਨੇ, ਕੈਨੇਡਾ, ਯੂਕੇ, ਅਮਰੀਕਾ, ਜਿੰਨਾ ਉਹਨਾਂ ਨੇ ਪਿਆਰ ਦਿਲਜੀਤ ਭਾਈ ਨੂੰ ਦਿੱਤਾ ਹੈ, ਓਨਾ ਹੀ ਸਾਨੂੰ ਦਿੱਤਾ ਹੈ। ਤੇ ਇਹ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ।
ਲੇਕਿਨ ਕਹਿਣ ਦਾ ਮਕਸਦ ਸਿਰਫ ਮੇਰਾ ਇੰਨਾ ਹੀ ਹੈਗਾ ਕਿ ਆਪਣੇ ਸ਼ਹਿਨਸ਼ਾਹ ਨੂੰ, ਦਲਜੀਤ ਭਾਜੀ ਸ਼ਹਿਨਸ਼ਾਹ ਨੇ ਤੁਹਾਡੀ ਇੰਡਸਟਰੀ ਦੇ, ਆਪਣੇ ਸ਼ਹਿਨਸ਼ਾਹ ਨੂੰ ਪਿਆਰ ਕਰੋ ਯਾਰ। ਯਾਰ, ਛੋਟੀਆਂ ਮੋਟੀਆਂ ਗੱਲਾਂ ਕਰਕੇ ਤੁਸੀਂ ਉਸ ਸ਼ਹਿਜ਼ਾਦੇ ਨੂੰ ਤੁਸੀਂ ਥੱਲੇ ਨਹੀਂ ਲਿਆ ਸਕਦੇ। ਉਹ ਬਾਦਸ਼ਾਹ ਅੱਲਾ ਨੇ ਬਣਾਇਆ ਉਹਨੂੰ, ਕਿਸੇ ਨੇ ਬਣਾਇਆ ਹੀ ਨਹੀਂ। ਉਹਨੇ ਤੇ ਮਾਲਕ ਦਾ ਕਰਮ ਹੀ ਇੰਨਾ ਹੈਗਾ, ਉਹ ਡਾਊਨ ਟੂ ਅਰਥ ਉਹ ਇੰਨਾ ਹੈਗਾ ਕਿ ਤੁਸੀਂ ਸੋਚ ਨਹੀਂ ਸਕਦੇ। ਤੇ ਇਸ ਲਈ ਮੈਂ ਕਹਿ ਰਿਹਾ ਕਿ ਜਿੰਨਾ ਪਿਆਰ ਤੁਸੀਂ ਸਰਦਾਰ ਜੀ ਤਿੰਨ ਨੂੰ ਦੇ ਰਹੇ ਹੋ, ਇਸ ਤੋਂ ਜ਼ਿਆਦਾ ਦਿਓ, ਹੋਰ ਜ਼ਿਆਦਾ ਦਿਓ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਤੁਸੀਂ ਸਾਡੇ ਆਪਣੇ ਹੋ। ਸਾਡੇ ਸਰਦਾਰ ਵੀਰ, ਸਾਡੇ ਜਿੰਨੇ ਵੀ ਲੋਕ ਨੇ, ਸਾਡੇ ਪਾਕਿਸਤਾਨੀ, ਸਾਡੇ ਸਰਦਾਰ, ਸਾਡੇ ਜਿੰਨੇ ਵੀ ਲੋਕ ਪਿਆਰ ਕਰਨ ਵਾਲੇ ਨੇ, ਜਿੰਨਾ ਇਸ ਟਾਈਮ ਇਸ ਫਿਲਮ ਨੂੰ ਪਿਆਰ ਦੇ ਰਹੇ ਨੇ ਲੋਕ, ਮੈਂ ਉਹਨਾਂ ਦਾ thank you, love you, ਸਲਾਮ ਪੇਸ਼ ਕਰਦਾ। ਔਰ ਪਾਕਿਸਤਾਨ ਦੇ ਵਿੱਚ ਮੈਂ ਅੱਜ ਫਿਲਮ ਵੇਖਣ ਲਈ ਗਿਆ ਔਰ ਦੁਨੀਆ ਇੰਨਾ ਪਿਆਰ ਦੇ ਰਹੀ ਹੈ ਸਾਨੂੰ, ਸਾਡੇ ਪਾਕਿਸਤਾਨੀ ਭੈਣ ਭਰਾ ਇੰਨਾ ਪਿਆਰ ਦੇ ਰਹੇ ਨੇ। ਔਰ ਮੈਂ ਕਹਾਂਗਾ ਕਿ ਸਾਡੇ ਚ, ਸਾਡੇ ਪਾਕਿਸਤਾਨ ਦੇ ਲੋਕਾਂ ਦੇ ਵਿੱਚ ਕੁਝ ਵੀ ਹੋਰ ਨਹੀਂ, ਸਿਰਫ Diljit Dosanjh ਨੂੰ ਪਿਆਰ ਕਰਦੇ ਨੇ, ਸਾਨੂੰ ਪਿਆਰ ਕਰਦੇ ਨੇ, ਹਾਨੀਆ ਆਮਰ ਨੂੰ ਪਿਆਰ ਕਰਦੇ ਨੇ। ਅਸੀਂ ਆਰਟਿਸਟ ਹੈ, ਸਾਡਾ ਕੋਈ ਐਸੀ ਸਿਸਟਮ ਹੀ ਨਹੀਂ ਹੈਗਾ। ਇਹ ਫਿਲਮ ਬਹੁਤ ਪਹਿਲੇ ਬਣੀ, ਇਹ ਸਾਰਿਆਂ ਨੂੰ ਪਤਾ ਹੈਗਾ, ਉਹ ਗੱਲਾਂ ਚੱਲ ਵੀ ਰਹੀਆਂ। ਲੇਕਿਨ ਮੈਨੂੰ ਅਫਸੋਸ ਇਸ ਗੱਲ ਤੇ ਹੋ ਰਿਹਾ ਕਿ ਜਿਹੜੇ ਲੋਕ ਸਾਡੇ ਸਟਾਰ ਨੇ ਚੜ੍ਹਦੇ ਪੰਜਾਬ ਦੇ, ਅਗਰ ਭਾਜੀ ਦੇ ਬਾਰੇ ਚ ਉਹ ਕੋਈ ਮਾੜੀ ਗੱਲ ਕਰਨ ਨਾ, ਤੇ ਬਾਈ ਬਹੁਤ ਮਾੜੀ ਗੱਲ ਹੈਗੀ ਭਾਜੀ। ਦਲਜੀਤ ਇੱਕ ਹੋਰ ਚੀਜ਼ ਹੈਗੀ। ਮੈਂ ਦੋ ਫਿਲਮਾਂ ਕੀਤੀਆਂ ਨੇ ਭਾਜੀ ਨਾਲ, ਇੱਕ ਕੀਤੀ ਗਈ ਜੱਟ ਐਂਡ ਜੂਲੀਅਟ ਤੇ ਇਹ ਕੀਤੀ ਗਈ, ਤੇ ਉਹਦਾ ਪਿਆਰ, ਉਹਦੀ ਮੁਹੱਬਤ, ਉਹਦੀ ਸੱਚੀ ਮੁੱਚੀ ਉਹ ਸਭ ਦਾ ਹੈਗਾ। ਉਹ ਇੰਡੀਆ ਦਾ ਵੀ ਹੈਗਾ, ਉਹ ਕੈਨੇਡਾ ਦਾ ਵੀ ਹੈਗਾ, ਉਹ ਆਸਟ੍ਰੇਲੀਆ ਦਾ ਵੀ ਹੈਗਾ, ਉਹ ਯੂਕੇ ਯੂਰਪ ਦਾ ਵੀ ਹੈਗਾ, ਉਹ ਪਾਕਿਸਤਾਨ ਦਾ ਵੀ ਹੈਗਾ। ਸਾਰੇ ਉਹ ਆਰਟਿਸਟ ਹੈਗਾ, ਜਿਵੇਂ ਅਸੀਂ ਆਰਟਿਸਟ ਹੈ।
ਬਹੁਤ ਮਤਲਬ ਹੈ ਕਿ ਇਹ ਚੀਜ਼ ਨੂੰ ਤੁਹਾਡੀ ਨੂੰ ਦਿਲੋਂ ਲਵ you ਸਭ ਨੂੰ ਕਹਿ ਰਿਹਾ ਕਿ thank you, love you. ਤੁਸੀਂ ਇੰਨਾ ਪਿਆਰ ਦਿੱਤਾ ਸਾਡੀ ਫਿਲਮ ਨੂੰ, ਸਰਦਾਰ ਜੀ ਨੂੰ ਥ੍ਰੀ ਨੂੰ, ਸਰਦਾਰ ਜੀ ਥ੍ਰੀ ਪੰਜਾਬੀ ਆ ਗਏ ਹੋਏ। ਲਵ you, ਖੁਸ਼ ਰਹੋ, ਸਲਾਮਤ ਰਹੋ ਤੇ ਇਨਸ਼ਾਅੱਲਾ ਫਿਰ ਮੁਲਾਕਾਤ ਹੋਗੀ।
ਇਸ ਦੇ ਨਾਲ ਹੀ ਜਿੱਥੇ Nasir Chinyoti ਦੀ ਇਹ ਵੀਡੀਓ ਸਾਹਮਣੇ ਆ ਰਹੀ ਹੈ, ਜਿਸ ਵਿੱਚ Punjabi Industry ਦੇ ਹੱਕ ਦੇ ਵਿੱਚ Nasir Chinyoti ਦੇ ਬਿਆਨ ਸਾਹਮਣੇ ਆਏ ਨੇ, ਉੱਥੇ ਹੀ ਫਿਰ ਤੋਂ ਕਮੈਂਟਾਂ ਦੇ ਵਿੱਚ Iftikhar Thakur ਦੀ ਗੱਲ ਹੋ ਰਹੀ ਹੈ, ਅਕਰਮ ਉਦਾਸ ਦੀ ਗੱਲ ਹੋ ਰਹੀ ਹੈ। ਦੱਸਦੀ Iftikhar Thakur ਨੇ ਬਹੁਤ ਮਾੜਾ ਚੰਗਾ ਬੋਲਿਆ ਸੀ Punjabi industry ਨੂੰ, ਇੱਥੇ ਤੱਕ ਕਿਹਾ ਸੀ ਕਿ ਸਾਡੇ ਬਿਨਾਂ ਕੁਝ ਨਹੀਂ ਚੱਲਦਾ, ਸਾਡੇ ਬਿਨਾਂ ਕੋਈ ਫਿਲਮ ਨਹੀਂ ਚੱਲਦੀ ਹੈ, ਸਾਡੀ ਉਹਨਾਂ ਤੇ ਇਨਵੈਸਟਮੈਂਟ ਹੈ। Iftikhar Thakur ਨੇ ਇਹ ਵੀ ਕਿਹਾ ਸੀ ਕਿ ਸਾਡੇ ਬਿਨਾਂ Punjabi industry ਦੀਆਂ ਸਾਰੀਆਂ ਫਿਲਮਾਂ ਫਲਾਪ ਹੁੰਦੀਆਂ ਨੇ। ਇਸ ਨੂੰ ਗਲਤ ਦੱਸਦੇ ਹੋਏ Nasir Chinyoti ਦੀ ਵੀਡੀਓ ਅੱਜ Punjabi industry ਦੇ ਹੱਕ ਦੇ ਵਿੱਚ ਆਈ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਅਕਰਮ ਉਦਾਸ ਦੀ ਵੀ ਕੁਝ ਦਿਨ ਪਹਿਲਾਂ ਵੀਡੀਓ ਜਿਹੜੀ ਆਈ ਸੀ, ਉਹ Punjabi industry ਦੇ ਹੱਕ ਦੇ ਵਿੱਚ ਆਈ ਸੀ, ਜਿੱਥੇ Iftikhar Thakur ਨੂੰ ਸਾਫ਼-ਸਾਫ਼ ਝੂਠ ਦੱਸਿਆ ਗਿਆ ਸੀ। ਤੇ ਹੁਣ ਇਹ ਨਵੀਂ ਵੀਡੀਓ ਜਿਹੜੀ Diljit Dosanjh ਦੇ ਹੱਕ ਦੇ ਵਿੱਚ ਆਈ ਹੈ, ਜਿਸ ਵਿੱਚ ਜ਼ਿਕਰ ਗਿੱਪੀ ਗਰੇਵਾਲ ਦਾ, ਐਮੀ ਵਿਰਕ ਦਾ, ਅਮਰਿੰਦਰ ਗਿੱਲ ਹੋਰਾਂ ਦਾ ਹੋਇਆ ਹੈ ਔਰ ਇਹ ਵੀ ਕਿਹਾ ਗਿਆ ਹੈ ਕਿ ਪਾਕਿਸਤਾਨ ਵੱਲੋਂ ਤੇ ਓਵਰਸੀਜ਼ ਵੱਲੋਂ ਬਹੁਤ ਪਿਆਰ ਮਿਲ ਰਿਹਾ, ਸਾਰੀ ਇੰਡਸਟਰੀ, ਸਾਰੇ ਜਣੇ Diljit Dosanjh ਦੇ ਹੱਕ ਦੇ ਵਿੱਚ ਖੜੇ ਨੇ ਔਰ ਇਹ ਵੀ ਕਿਹਾ ਗਿਆ ਹੈ ਕਿ Diljit Dosanjh ਦੇ ਨਾਲ ਖੜੋ, ਇਸ ਵਿੱਚ Diljit Dosanjh ਦਾ ਕੋਈ ਕਸੂਰ ਨਹੀਂ ਹੈ। ਸਾਰੀ ਇੰਡਸਟਰੀ ਇਕਜੁੱਟ ਹੋਵੇ ਤੇ ਸਾਰੀ ਇੰਡਸਟਰੀ Diljit Dosanjh ਨੂੰ ਹੋਰ ਪ੍ਰੇਜ਼ ਕਰਨਾ ਚਾਹੀਦਾ ਹੈ, ਕਿਉਂਕਿ Diljit Dosanjh ਨੇ ਆਪਣੀ ਇੰਡਸਟਰੀ ਦਾ ਲੈਵਲ ਵਧਾਇਆ ਔਰ ਔਰ Diljit Dosanjh ਨੇ ਆਪਣੀ ਇੰਡਸਟਰੀ ਦਾ ਮਾਣ ਉੱਚਾ ਕੀਤਾ ਹੈ ਤੇ ਨਾਲ ਹੀ ਪੰਜਾਬੀਆਂ ਦਾ ਮਾਣ ਉੱਚਾ ਕੀਤਾ ਹੈ।